ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਪੰਜਾਬੀਓ ਜਾਗੋ। ਨਸ਼ੇ ਤਿਆਗੋ। ਪੰਜਾਬੀਓ ਜਾਗੋ। ਨਸ਼ੇ ਤਿਆਗੋ। ਨਸ਼ੇ ਤਿਆਗੋ। ਹੁਣ ਤਾਂ ਜਾਗੋ। ਨਸ਼ੇ ਤਿਆਗੋ। ਹੁਣ ਤਾਂ ਜਾਗੋ। ਨਸ਼ੇ ਤਿਆਗੋ। ਹੁਣ ਤਾਂ ਜਾਗੋ।
ਸਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਅੱਜ ਪਿੰਡ ਮਾਨਕਵਾਲ ਤੋਂ ਸਮੂਹ ਗ੍ਰਾਮ ਪੰਚਾਇਤ ਦੀ ਅਗਵਾਈ ਦੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਅੱਜ ਇੱਕ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਲਈ ਇੱਕ ਵਿਸ਼ਾਲ ਰੈਲੀ ਕੱਢੀ ਗਈ ਹੈ ਵੱਖ-ਵੱਖ ਪੰਚਾਇਤਾਂ ਦੇ ਵੱਲੋਂ। ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਰੈਲੀ ਦੀਆਂ ਝਲਕੀਆਂ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ, ਪੰਚ, ਸਰਪੰਚ ਤੇ ਹੋਰ ਮੋਹਤਬਰ ਵਿਅਕਤੀ ਇਸ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਛੇੜ ਕੇ ਚੱਲੇ ਹੋਏ ਨੇ। ਪੰਜਾਬੀਓ ਜਾਗੋ, ਨਸ਼ੇ ਤਿਆਗੋ ਦੀ ਮੁਹਿੰਮ ਤੁਸੀਂ ਆਪ ਸੁਣ ਸਕਦੇ ਹੋ ਕਿਸ ਤਰ੍ਹਾਂ ਨੌਜਵਾਨਾਂ ਦੇ ਵੱਲੋਂ ਪਿੰਡ ਦੇ ਵਿੱਚ, ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਇੱਕ ਵੱਖ-ਵੱਖ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ਿਆਂ ਦੇ ਵਿਰੁੱਧ ਵੱਖ-ਵੱਖ ਸਲੋਗਨ ਲੱਗੇ ਹੋਏ ਨੇ।
ਪੰਜਾਬੀਓ ਜਾਗੋ, ਪੰਜਾਬ ਨੂੰ ਅਮਲੀ ਕਹਿਣ ਨਹੀਂ ਦੇਣਾ।
ਪੰਜਾਬੀਓ ਜਾਗੋ, ਨਸ਼ੇ ਤਿਆਗੋ, ਪੰਜਾਬੀਓ ਜਾਗੋ, ਨਸ਼ੇ ਤਿਆਗੋ ਦੇ ਵੱਖ-ਵੱਖ ਸਲੋਗਨ ਨੇ ਉਹਨਾਂ ਦੇ।
ਅਮਲੀ ਪੰਜਾਬ ਨੂੰ ਕਹਿਣ ਨਹੀਂ ਦੇਣਾ। ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਪੰਜਾਬ ਨੂੰ ਕਹਿਣ ਨਹੀਂ ਦੇਣਾ।
ਆਓ ਇਹਨਾਂ ਦੇ ਵਿੱਚ ਗੱਲਬਾਤ ਕਰਾਂਗੇ ਪਿੰਡ ਦੇ ਕੁਝ ਪੰਚਾਇਤਾਂ ਦੇ ਨਾਲ, ਪਿੰਡ ਦੇ ਸਰਪੰਚ ਦੇ ਨਾਲ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਇੱਕ ਰੈਲੀ ਕੱਢੀ ਗਈ ਹੈ ਤੇ ਉਹਨਾਂ ਦਾ ਇਸ ਸੰਬੰਧੀ ਵਿੱਚ ਕੀ ਕਹਿਣਾ।
ਨਸ਼ਾ ਛੱਡੋ। ਨਸ਼ਾ ਛੱਡੋ। ਨਸ਼ਾ ਛੱਡੋ। ਨਸ਼ਾ ਛੱਡੋ।
ਇਹ ਰੈਲੀ ਹੈ ਜਿਹੜੀ ਪਿੰਡ ਮਾਨਕਵਾਲ ਤੋਂ ਚੱਲ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰੀਤ ਵਿਹਾਰ ਮਾਨਕਵਾਲ, ਸਤਜੋਤ ਨਗਰ, ਪ੍ਰੀਤ ਵਿਹਾਰ ਮਾਨਕਵਾਲ, ਸ਼ਹੀਦ ਭਗਤ ਸਿੰਘ ਨਗਰ ਆਦਿ ਹੁੰਦੀ ਹੋਈ ਜੈਨ ਮੰਦਿਰ ਚੌਂਕ ਤੱਕ ਜਾਵੇਗੀ, ਜਿਸ ਦੇ ਵਿੱਚ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾਵੇਗਾ ਨਸ਼ਿਆਂ ਦੇ ਵਿਰੁੱਧ।
ਅਮਲੀ ਪੰਜਾਬ ਨੂੰ ਕਹਿਣ ਨਹੀਂ ਦੇਣਾ।
ਜਿਸ ਤਰ੍ਹਾਂ ਵੱਖ-ਵੱਖ ਪੰਚਾਇਤਾਂ ਦੇ ਵੱਲੋਂ ਇਲਾਕਿਆਂ ਦੇ ਵਿੱਚ ਵੱਖ-ਵੱਖ ਨੌਜਵਾਨਾਂ ਨੂੰ, ਹੋਰ ਪਰਿਵਾਰਾਂ ਨੂੰ ਜਾਗਰੂਕ ਕਰਨ ਲਈ ਨਸ਼ਿਆਂ ਦੇ ਵਿਰੁੱਧ ਇੱਕ ਰੋਸ ਰੈਲੀ ਕੱਢੀ ਗਈ। ਅੱਜ ਰੈਲੀ ਕੱਢੀ ਗਈ ਹੈ, ਜਾਗਰੂਕਤਾ ਰੈਲੀ ਕੱਢੀ ਗਈ ਹੈ। ਉਸ ਸੰਬੰਧ ਵਿੱਚ ਸਰਪੰਚ ਸਾਹਿਬ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ। ਹਾਂਜੀ ਸਰਪੰਚ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਜਿਹੜੀ ਅੱਜ ਤੁਸੀਂ ਇਹ ਰੈਲੀ ਕੱਢ ਰਹੇ ਹੋ, ਕੀ ਮਹੱਤਵ ਰੱਖ ਕੇ ਕੱਢ ਰਹੇ ਹੋ?
ਮਹੱਤਵ ਇਹ ਆ ਜੀ, ਜਿਹੜੇ ਸਾਡੇ ਵੀਰ ਭਾਈ ਹਜੇ ਵੀ ਨਸ਼ਿਆਂ ਦੇ ਵਿੱਚ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ ਖਤਮ ਕਰ ਰਹੇ ਆ, ਬਸ ਉਹਨਾਂ ਨੂੰ ਅਪੀਲ ਆ ਕਿ ਹੁਣ ਅਸੀਂ ਮੁੜ ਆਈਏ, ਬਹੁਤ ਹੋ ਗਿਆ ਨਸ਼ਾ, ਬਹੁਤ ਘਰ ਉੱਜੜ ਗਏ, ਹੁਣ ਬਸ ਕਰੀਏ।
ਸਰਪੰਚ ਸਾਹਿਬ, ਜਿਹੜੇ ਪਿੰਡਾਂ ਦੇ ਵਿੱਚ ਨਸ਼ੇ ਦੇ ਸਮਗਲਰ ਜਾਂ ਤਸਕਰ ਰਹਿੰਦੇ ਸੀ, ਉਹਨਾਂ ਦੀ ਤੁਹਾਨੂੰ ਜਾਣਕਾਰੀ ਹੈ ਵੀ ਆਪਣੇ ਇਲਾਕੇ 'ਚ ਕਿੰਨੇ?
ਜੇਕਰ ਹੁੰਦੇ ਜੀ ਤਾਂ ਹੁਣ ਤੱਕ ਅਸੀਂ ਉੱਥੇ ਉਹ ਰਹਿਣ ਨਾ ਦਿੰਦੇ। ਸਾਨੂੰ ਹਜੇ ਇਹਦੇ ਬਾਰੇ ਜਾਣਕਾਰੀ ਨਹੀਂ, ਪਰ ਜੋ ਚੱਲਦਾ ਪਿਆ ਕਿਤੇ ਤਾਂ ਲੁਕੇ ਬੈਠੇ ਆ ਜਿਹੜੇ ਲੋਕਾਂ ਨਾਲ ਇਹ ਚੀਜ਼ ਹੁੰਦੀ ਪਈ ਆ। ਲੋਕਾਂ ਦੇ ਬੱਚੇ ਜਵਾਨ, ਤਿੰਨ ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਬਾਥਰੂਮ 'ਚੋਂ ਮਿਲਦਾ ਜੀ, ਬਹੁਤ ਦੁੱਖ ਵਾਲੀ ਗੱਲ ਆ। ਸਾਡੇ ਵੀ ਬੱਚੇ ਆ, ਅਸੀਂ ਵੀ ਕਿਸੇ ਦੇ ਬੱਚੇ ਆ, ਪਰਿਵਾਰ ਉੱਜੜਦੇ ਅਸੀਂ ਅੱਖੀਂ ਦੇਖੇ, ਤਾਂ ਬਹੁਤ ਮਾੜੀ ਗੱਲ ਆ ਜੀ ਉਹ।
ਸਰਪੰਚ ਸਾਹਿਬ, ਜਿਹੜਾ ਇਹਨੂੰ ਨਸ਼ੇ ਨੂੰ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਤੁਸੀਂ ਘਰ ਘਰ ਪਹੁੰਚਾਉਣ ਦੇ ਲਈ ਕੀ ਕੀ ਉਪਰਾਲੇ ਕੀਤੇ ਨੇ?
ਦੇਖੋ, ਇਹ ਪੰਜਾਬ ਸਰਕਾਰ ਜੇਕਰ ਪੂਰੇ ਪੰਜਾਬ ਦਾ ਧਿਆਨ ਰੱਖਦੀ ਆ, ਅਸੀਂ ਸਰਪੰਚ, ਮੈਂਬਰ ਪੰਚਾਇਤ ਜਾਂ ਆਮ ਨਾਗਰਿਕ ਆ, ਸਾਡਾ ਵੀ ਫਰਜ਼ ਬਣਦਾ, ਹਰ ਘਰ ਦੇ ਵਿੱਚ ਚਾਰ ਜੀਅ ਤਾਂ ਹੈ ਹੀ ਜੀ। ਤੇ ਜੇਕਰ ਅਸੀਂ ਵੀ ਇੱਕ ਇੱਕ ਦਿਨ ਵੀ ਕਿਸੇ ਨਾਲ ਬੈਠ ਕੇ ਉਹਨਾਂ ਨਾਲ ਇਹ ਗੱਲ ਕਰੀਏ ਇਸ ਟੌਪਿਕ ਦੇ ਉੱਤੇ, ਬੱਚਿਆਂ ਨੂੰ ਅਵੇਅਰ ਕਰੀਏ, ਕਿਉਂਕਿ ਜਿਹੜੀਆਂ ਨੀਹਾਂ ਸਟਰੋਂਗ ਹੁੰਦੀਆਂ ਨੇ, ਬਿਲਡਿੰਗ ਇਮਾਰਤ ਬਹੁਤ ਲੰਬਾ ਟਾਈਮ ਕੱਢ ਜਾਂਦੀ ਆ। ਤੇ ਸਾਡੀਆਂ ਨੀਹਾਂ ਸਾਡੀ ਆਉਣ ਵਾਲੀ ਜਨਰੇਸ਼ਨ ਆ, ਅਸੀਂ ਉਹਨਾਂ ਤੇ ਧਿਆਨ ਦਈਏ ਤਾਂ ਲੱਗਦਾ ਕਿ ਇਹਨਾਂ ਦਾ ਖਾਤਮਾ ਛੇਤੀ ਹੋ ਜਾਊਗਾ ਜੀ ਨਸ਼ੇ ਵਾਲਿਆਂ ਦਾ।
ਸਰਪੰਚ ਸਾਹਿਬ, ਜਿਸ ਤਰ੍ਹਾਂ ਆਪਣੇ ਸਿਆਣੇ ਕਹਿੰਦੇ ਆ ਵੀ ਜਾਂ ਘਰ ਤੋਂ ਜਾਂ ਸਕੂਲ ਤੋਂ ਬੱਚਿਆਂ ਨੂੰ ਅਵੇਅਰਨੈਸ ਕੀਤਾ ਜਾ ਸਕਦਾ, ਜਾਂ ਤਾਂ ਪਰਿਵਾਰ ਦੇ ਮਾਪੇ ਕਰਦੇ ਨੇ ਜਾਂ ਸਕੂਲ ਦੇ ਵਿੱਚ ਅਧਿਆਪਕ ਕਰਦੇ ਨੇ। ਤੁਹਾਡੇ ਦੇ ਵੱਲੋਂ, ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਸਕੂਲਾਂ ਦੇ ਵਿੱਚ ਕੀ ਮੁਹਿੰਮ?
ਸਕੂਲਾਂ ਵਾਲੇ ਬੱਚਿਆਂ ਦੇ ਨਾਲ ਆਪਣਾ ਬਹੁਤ ਚੇਂਜ ਆ ਜੀ ਅੱਗੇ ਨਾਲੋਂ ਟੀਚਰਾਂ ਦਾ। ਟੀਚਰ ਵੀ ਅਵੇਅਰ ਆ, ਸਟੱਡੀ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨੂੰ ਬਹੁਤ ਚੀਜ਼ਾਂ ਸਿਖਾਈਆਂ ਜਾਂਦੀਆਂ। ਤੇ ਪੰਜਾਬ ਸਰਕਾਰ ਦਾ ਧੰਨਵਾਦ ਆ ਜਿਨ੍ਹਾਂ ਨੇ ਜਿਹੜੇ ਲੋਕਾਂ ਨੂੰ ਮਾਰ ਕੇ ਆਪਣੀਆਂ ਬਿਲਡਿੰਗਾਂ ਬਣਾਉਂਦੇ ਸੀ, ਉੱਚੇ ਘਰ ਬਣਾਉਂਦੇ ਸੀ, ਲੋਕਾਂ ਦੀਆਂ ਝੁੱਗੀਆਂ ਵੀ ਉਜਾੜ ਦਿੰਦੇ ਸੀ ਨਸ਼ੇ ਕਰਕੇ, ਉਹਨਾਂ ਨੂੰ ਜੋ ਸਬਕ ਸਿਖਾਇਆ, ਅਸੀਂ ਉਹਨਾਂ ਦੇ ਪੂਰਾ ਸਪੋਰਟ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ ਤੇ ਧੰਨਵਾਦ ਕਰਦੇ ਹਾਂ। ਜਿੰਨੇ ਅਸੀਂ ਖੜ੍ਹੇ ਹਾਂ, ਅਸੀਂ ਸਾਰੇ ਧੰਨਵਾਦੀ ਹਾਂ, ਤਾਂ ਹੀ ਉਰੇ ਖੜ੍ਹੇ ਹਾਂ ਕਿ ਉਹਨਾਂ ਨੇ ਸਾਨੂੰ ਵੀ ਜੋਸ਼ ਦਿੱਤਾ, ਕਿਉਂਕਿ ਗੌਰਮੈਂਟ ਸਾਡੇ ਨਾਲ ਆ ਤੇ ਅਸੀਂ ਪਹਿਲਾਂ ਵੀ ਇਹ ਚੀਜ਼ ਚਲਾਉਂਦੇ ਸੀ ਤੇ ਹੁਣ ਗੌਰਮੈਂਟ ਨਾਲ ਆ, ਸਾਨੂੰ ਹੋਰ ਹੌਸਲਾ ਮਿਲਿਆ ਜੀ। ਤੇ ਟੀਚਰਾਂ ਨੂੰ ਸਭ ਨੂੰ ਇੱਕ ਹੋਰ ਅਪੀਲ ਆ ਕਿ ਸਿਰਫ ਤੁਸੀਂ ਉਹਨੂੰ ਆਪਣੀ ਜੌਬ ਜਾਂ ਕੰਮ ਨਾ ਸਮਝੋ, ਆਪਣੇ ਬੱਚਿਆਂ ਵਾਂਗੂ ਉਹ ਪਰਿਵਾਰ ਸਮਝੋ ਕਿ ਇਹ ਸਾਡੇ ਆਉਣ ਵਾਲੀ ਜਨਰੇਸ਼ਨ ਆ, ਇਹਦੇ ਸਿਰ ਤੇ ਹੀ ਸਾਡੀ ਪਛਾਣ ਆ।
ਬੱਚਿਆਂ ਨੂੰ ਜਾਗਰੂਕ ਕਰਨ ਲਈ ਕੋਈ ਸਕੂਲਾਂ ਦੇ ਵਿੱਚ ਸੈਮੀਨਾਰ ਕਰਵਾਇਆ ਜਾ ਰਿਹਾ ਤੁਹਾਡੇ ਵੱਲੋਂ?
ਦੇਖੋ ਜੀ, ਅੱਜ ਕੱਲ੍ਹ ਸੈਮੀਨਾਰ ਦੇ ਨਾਲ ਨਾਲ ਫਿਟਨੈਸ ਦੇ ਉੱਤੇ ਅਸੀਂ ਬਹੁਤ ਧਿਆਨ ਦਿੰਦੇ ਹਾਂ, ਕਿਉਂਕਿ ਸਾਡਾ ਪ੍ਰੋਫੈਸ਼ਨ ਕੰਮ ਇਹ ਆ। ਉਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਜਿੰਮ ਵੀ ਫ੍ਰੀ ਕੀਤੇ ਆ ਸਕੂਲ ਦੇ ਵਿੱਚ। ਸਾਡੇ ਪਿੰਡ ਦੇ ਵਿੱਚ ਉੱਥੇ ਲਾਈਟਾਂ ਰਾਤ ਨੂੰ ਸ਼ਾਮ ਨੂੰ ਖੇਡਣ ਦੇ ਲਈ ਹੁਣ ਵਾਲੀਬਾਲ ਚੱਲਦੀ ਆ। ਖਾਸ ਕਰਕੇ ਮੇਰੇ ਪਿੰਡ ਦੇ ਵਿੱਚ ਸ਼ੁਕਰ ਗੁਜ਼ਾਰ ਆ ਪਿੰਡ ਦੇ ਲੋਕਾਂ ਦੇ ਅਤੇ ਨੌਜਵਾਨਾਂ ਦੇ, ਜੋ ਹਜੇ ਤੱਕ ਬਹੁਤ ਜ਼ਿਆਦਾ ਨਸ਼ੇ ਤੋਂ ਬਚੇ ਹੋਏ ਆ ਜੀ।
Thank you ਜੀ। ਇੱਕ ਜੀ ਆਖਰੀ ਸੰਦੇਸ਼ ਆ ਵੀ ਜਿਹੜੇ ਨਸ਼ਾ ਤਸਕਰ ਇਲਾਕਿਆਂ ਦੇ ਵਿੱਚ ਵੱਖ-ਵੱਖ ਰਹਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਭ ਦੀ ਵਾਰੀ ਆਊਗੀ ਤੇ ਜੇਕਰ ਤੁਸੀਂ ਬੰਦੇ ਨਾ ਬਣੇ ਤਾਂ ਤੁਹਾਡਾ ਦਿਨ ਵੀ ਦੂਰ ਨਹੀਂ। ਗੌਰਮੈਂਟ ਸਖਤ ਆਪਣੇ ਕਦਮਾਂ ਤੇ ਜ਼ਬਾਨ ਦੇ ਉੱਤੇ ਖੜ੍ਹੀ ਆ ਤੇ ਜੇਕਰ ਤੁਸੀਂ ਹੁਣ ਟਲ ਗਏ ਤਾਂ ਬਚ ਜਾਓਗੇ, ਨਹੀਂ ਤਾਂ ਤੁਹਾਡਾ ਹਾਲ ਵੀ ਉਹੀ ਹੋਊਗਾ ਜੋ ਤੁਸੀਂ ਦੇਖਦੇ ਹੋ।
Thank you. ਸਭ ਦੀ ਵਾਰੀ ਆਊਗੀ। ਸਰਪੰਚ ਸਾਹਿਬ ਵੱਲੋਂ ਇੱਕ ਗੱਲ ਕਹੀ ਗਈ ਹੈ ਕਿ ਸਭ ਦੀ ਵਾਰੀ ਆਊਗੀ। ਜੋ ਨਸ਼ੇ ਕਰਦੇ ਆ, ਨਸ਼ਾ ਵੇਚਦੇ ਆ, ਨਸ਼ਾ ਤਸਕਰ ਨੇ, ਉਹਨਾਂ ਨੂੰ ਇੱਕ ਸਖਤ ਤਾੜਨਾ ਦਿੱਤੀ ਆ ਕੁਝ ਸ਼ਬਦਾਂ ਦੇ ਵਿੱਚ ਹੀ ਵੀ ਸਭ ਦੀ ਵਾਰੀ ਆਊਗੀ, ਜਾਂ ਤਾਂ ਸੁਧਰ ਜਾਓ ਜਾਂ ਛੱਡ ਜਾਓ। ਸਾਡੇ ਨਾਲ ਮੈਡਮ ਸੁਖਵਿੰਦਰ ਕੌਰ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦਾ ਇਸ ਸੰਬੰਧੀ ਕੀ ਕਹਿਣਾ। ਹਾਂਜੀ ਮੈਡਮ ਜੀ।
ਹਾਂਜੀ।
ਅੱਜ ਨਸ਼ਿਆਂ ਵਿਰੁੱਧ ਜਿਹੜੀ ਇੱਕ ਜਾਗਰੂਕਤਾ ਰੈਲੀ ਕੱਢੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਨਸ਼ੇ ਦੀ ਮਾਰ ਕਰੇ ਐਸੀ ਵਾਰ ਉਜਾੜ ਦਿੰਦਾ ਹੈ ਪਰਿਵਾਰ ਸਾਰਾ। ਠੀਕ ਹੈ, ਆਪਾਂ ਗੱਲ ਕਰ ਰਹੇ ਹਾਂਗੇ ਪੰਜਾਬੀਓ ਜਾਗੋ ਤੇ ਨਸ਼ਾ ਤਿਆਗੋ। ਕਿਉਂ ਕਹਿ ਰਹੇ ਹਾਂਗੇ? ਇਹ ਨਸ਼ਾ ਸ਼ੁਰੂ ਕਿੱਥੋਂ ਹੋਇਆ ਹੈਗਾ? ਨਸ਼ਾ ਆਪਣੇ ਪਰਿਵਾਰਾਂ ਤੋਂ। ਆਪਣੇ ਪਰਿਵਾਰ ਕੀ ਕਰ, ਪਹਿਲਾਂ ਜਿਹੜੇ ਪਰਿਵਾਰ ਸੀ, ਪਿੰਡਾਂ ਦੇ ਜਿਹੜੇ ਪਰਿਵਾਰ ਸੀਗੇ, ਇੱਕ ਜੁੜਤਾ ਸੀ ਸਾਰੇ ਪਰਿਵਾਰਾਂ ਦੇ ਵਿੱਚ। ਤੇ ਜਿਹੜੇ ਆਪਣੇ ਹੁਣ ਅੱਜ ਦੇ ਪਰਿਵਾਰ ਨੇ, ਅੱਜ ਦੀ ਜਿਹੜੀ ਜਨਰੇਸ਼ਨ ਹੈ, ਪੇਰੈਂਟਸ ਨੂੰ ਇਹ ਨਹੀਂ ਪਤਾ, ਮਾਂ ਪਿਓ ਨੂੰ ਇਹ ਨਹੀਂ ਪਤਾ ਵੀ ਸਾਡਾ ਬੱਚਾ ਘਰੋਂ ਕਦੋਂ ਆ ਰਿਹਾ ਤੇ ਕਦੋਂ ਜਾ ਰਿਹਾ ਹੈਗਾ, ਵੀ ਸਾਡੇ ਘਰ 'ਚ। ਕਿਉਂਕਿ ਪਹਿਲਾਂ ਪੈਸੇ ਦੀ ਕਦਰ ਹੁੰਦੀ ਸੀ, ਪਤਾ ਹੁੰਦਾ ਸੀ ਵੀ ਮਾਂ ਪਿਓ ਨੇ ਇੰਨਾ ਪੈਸਾ ਬੱਚੇ ਨੂੰ ਦੇਣਾ ਤੇ ਐਡਮਿਸ਼ਨ ਕਰਾਉਣੀ ਹੈ, ਕਰਨੀ ਹੈ। ਮਾਂ ਪਿਓ ਦੀਆਂ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ, ਇੰਨਾ ਕੁਝ ਚੱਲ ਰਿਹਾ, ਉਹਨਾਂ ਨੂੰ ਕੋਈ ਟਾਈਮ ਨਹੀਂ, ਮਾਂ ਪਿਓ ਕੋਲ ਦੇ ਕੋਈ ਪੇਰੈਂਟਸ ਦੇ ਕੋਲ ਕੋਈ ਟਾਈਮ ਨਹੀਂ ਹੈਗਾ। ਟੀਚਰ ਹੈ, ਜੋਬ ਕਰ ਰਿਹਾ, ਕੋਈ ਮੁਲਾਜ਼ਮ ਹੈ, ਉਹਨਾਂ ਦਾ ਬੱਚਾ 10 ਵਜੇ ਆ ਰਿਹਾ, 11 ਵਜੇ ਆ ਰਿਹਾ, ਉਹ ਆਪਣੇ ਕਮਰੇ 'ਚ ਆਉਂਦਾ ਤੇ ਸੋ ਜਾਂਦਾ। ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਇਹੀ ਕਹਿਣਾ ਚਾਹੁੰਦੀ ਹਾਂਗੀ, ਪੇਰੈਂਟਸ ਨੂੰ ਆਪਣੇ ਘਰ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ, ਆਪਣੇ ਬੱਚਿਆਂ ਕੰਨੀ ਧਿਆਨ ਦੇਣਾ ਚਾਹੀਦਾ, ਉਸ ਤੋਂ ਬਾਅਦ ਅੱਗੇ ਵਧਣਾ ਚਾਹੀਦਾ ਹੈਗਾ। ਪਰ ਜਿਹੜਾ ਇਹ ਨਸ਼ਾ ਹੈ, ਚਿੱਟਾ ਹੈ, ਜਿਹੜਾ ਇੱਕ ਪਰਿਵਾਰ ਨਹੀਂ ਖਤਮ ਹੁੰਦਾ ਹੈਗਾ। ਜੇ ਆਪਾਂ ਕਹਿੰਦੇ ਆ ਨਾ ਵੀ ਨਸ਼ੇ ਨਾਲ ਫਲਾਣੇ ਦਾ ਪੁੱਤ ਮਰ ਗਿਆ, ਉਹ ਪੁੱਤ ਨਹੀਂ ਮਰਿਆ, ਉਹਨਾਂ ਦਾ ਕੁੱਲ ਗਿਆ, ਸਾਰਾ ਕੁੱਲ ਤੁਰ ਜਾਂਦਾ ਕਿ 20 ਸਾਲ, 25 ਸਾਲ ਜਦੋਂ ਮਾਂ ਪੁੱਤ ਨੂੰ ਪਾਲ ਕੇ ਐਡਾ ਵੱਡਾ ਕਰਦੀ ਹੈ, ਤਾਂ ਅਗਲਾ ਕਹਿੰਦੇ ਆ ਦਰਖਤ ਪਲਦਾ ਤਾਂ ਫਲ ਦਿੰਦਾ, ਫਲ ਦੇ ਨਾਲ ਕਿੰਨੇ ਪੌਦੇ ਲੱਗਦੇ ਨੇਗੇ।
ਜਿਸ ਤਰ੍ਹਾਂ ਤੁਸੀਂ ਹੁਣ ਕਿਹਾ ਵੀ ਪੁੱਤ ਮਰਦੇ ਆ, ਇੱਥੇ ਹੁਣ ਧੀਆਂ ਵੀ ਇਹਦੇ ਵਿੱਚ ਸ਼ਾਮਲ ਨੇ। ਜਿਸ ਤਰ੍ਹਾਂ ਤੁਸੀਂ ਕੁਝ ਦਿਨ ਪਹਿਲਾਂ ਇੱਕ ਪੰਜਾਬ ਪੁਲਿਸ ਦੀ ਮੁਲਾਜ਼ਮ ਵੀ ਫੜੀ ਗਈ ਆ ਚਿੱਟੇ ਦੇ ਸਮੇਤ। ਕੁਝ ਧੀਆਂ ਨੇ ਜਿਹੜੀਆਂ ਇਹਦਾ ਸੇਵਨ ਕਰਦੀਆਂ ਨੇ, ਉਹਨਾਂ ਲਈ ਕੀ ਕਹਿਣਾ ਚਾਹੁੰਦੇ?
ਬਹੁਤ ਮਾੜੀ ਗੱਲ ਹੈ ਜੀ, ਸਾਡੇ ਸਮਾਜ ਲਈ ਤਾਂ ਇਹ ਬਹੁਤ ਮਾੜੀ ਗੱਲ ਹੈ ਕਿ ਧੀਆਂ ਤੇ ਸਾਨੂੰ ਮਾਣ ਹੁੰਦਾ ਸੀ ਸਾਰਿਆਂ ਨਾਲੋਂ ਪਹਿਲਾਂ ਤਾਂ ਵੀ ਸਾਡੀ ਕਹਿੰਦੇ ਹੁੰਦੇ ਸੀਗੇ ਜਦੋਂ ਅਸੀਂ ਧੀ ਵਿਆਹ ਕੇ ਘਰੋਂ ਤੋਰਦੇ ਆ ਨਾ, ਤਾਂ ਧੀ ਸਹੁਰੇ ਘਰੋਂ ਅਰਥੀ ਤੁਰਦੀ ਹੁੰਦੀ ਸੀ। ਪਰ ਹੁਣ ਜਿਹੜਾ ਸਮਾਂ ਹੈਗਾ, ਕੁੜੀਆਂ ਜੰਮਦੀਆਂ ਹੀ ਗਲਤ ਰਸਤੇ ਦੇ ਵਿੱਚ ਮੰਡੀਹਰ ਦੇ ਨਾਲ ਫਿਰਦੀਆਂ ਨੇ। ਜਿਹੜੀ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਬਹੁਤ ਗਲਤ ਹੋ ਚੁੱਕੀ ਹੈ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਮਾਂ ਪਿਓ ਨੂੰ ਆਪਣੇ ਬੱਚਿਆਂ ਕੰਨੀ ਧਿਆਨ ਦੇਣ ਤੇ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਧਾਰਮਿਕ ਸਥਾਨ ਨਾਲ ਜੋੜਨ। ਕੋਈ ਗੁਰਦੁਆਰੇ ਜਾਂਦਾ ਤਾਂ ਗੁਰਦੁਆਰੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਜਾਣ, ਮੰਦਰ ਜਾਂਦੇ ਤਾਂ ਮੰਦਰ ਜਾਣ, ਥੋੜ੍ਹੇ ਜਿਹੇ ਆਪਣੇ ਧਰਮ ਵੱਲ ਨਾਲ ਜ਼ਰੂਰ ਜੋੜਨ ਜੀ। ਤੇ ਬਾਕੀ ਬੱਚਿਆਂ ਦਾ ਖੇਡਾਂ ਵੱਲ ਬਿਲਕੁਲ ਵੀ ਰੁਝਾਨ ਨਹੀਂ ਹੈਗਾ। ਅੱਗੇ ਹੁੰਦਾ ਸੀਗਾ ਬੱਚੇ ਸਕੂਲੋਂ ਆਉਂਦੇ ਨੇਗੇ, ਘੰਟਾ 2 ਘੰਟੇ ਆਪਣੇ ਪੇਰੈਂਟਸ ਕੋਲ ਬੈਠਦੇ ਆ, 4-5 ਵਜੇ ਬੱਚੇ ਸ਼ਾਮ ਦੇ 6 ਵਜੇ ਤੱਕ, 7 ਵਜੇ ਤੱਕ ਗਰਾਊਂਡ 'ਚ ਖੇਡਦੇ ਨੇ, ਗਲੀਆਂ ਦੇ ਵਿੱਚ ਬੱਚੇ ਖੇਡਦੇ ਮਿਲਦੇ ਹੁੰਦੇ ਸੀ। ਅੱਜ ਦੇ ਟਾਈਮ ਦੇ ਵਿੱਚ ਇੱਕ ਵੀ ਬੱਚਾ, ਮੈਂ ਕਹਿੰਦੀ ਹਾਂ ਗਲੀਆਂ ਦੇ ਵਿੱਚ, ਗਲੀਆਂ ਦੀ ਰੌਣਕਾਂ ਹੀ ਉੱਡ ਚੁੱਕੀਆਂ ਨੇ ਸਾਡੇ ਤਾਂ ਪੰਜਾਬ ਦੀਆਂ।
Thank you, ਧੰਨਵਾਦ ਜੀ। ਇਹ ਸੀ ਬੀਬੀ ਸੁਖਵਿੰਦਰ ਕੌਰ ਬਾਵਾ ਜੀ, ਸਰਪੰਚ ਸਤਜੋਤ ਨਗਰ ਤੋਂ, ਜਿਨ੍ਹਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਸੀਂ ਦੇਖਦੇ ਰਹੋ Jujhar Times, ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।